ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਗੁੰਡਾਗਰਦੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਗੁੰਡਾਗਰਦੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਸਾਡੇ ਕਿਸਾਨਾਂ ਨੂੰ ਸੱਟਾਂ ਲਾਉਣ ਵਾਲਿਆਂ ਦਾ ਬੇੜਾ ਹੀ ਗਰਕ! ਬੇੜਾ ਹੀ ਗਰਕ, ਬੇੜਾ ਹੀ ਗਰਕ! ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ
ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਜਿਹੜਾ ਤੁਹਾਡਾ ਇਹ ਮਜਮਾ ਵਾ, ਇਹ ਖਿਲਾਫੇ ਕਾਨੂੰਨ ਕਰਾਰ ਦਿੱਤਾ ਗਿਆ। ਤੁਸੀਂ ਰੋਡ ਬਲਾਕ ਕੀਤਾ ਵਾ, ਬੱਚਿਆਂ ਦੇ ਉੱਤੇ ਤੁਸੀਂ ਟਰਾਲੀਆਂ ਚਾੜ੍ਹੀਆਂ ਨੇ, ਕਾਨੂੰਨ ਦੀ ਤੁਸੀਂ ਧੱਜੀਆਂ ਉਡਾ ਕੇ ਰੱਖ ਦਿੱਤੀਆਂ ਨੇ। ਤੁਹਾਨੂੰ ਕਿਰਪਾ ਕਰਕੇ ਬੇਨਤੀ ਕਰਦੀ ਆ ਕਿ ਆਪਣੇ ਆਪ ਨੂੰ ਗ੍ਰਿਫਤਾਰੀ ਦੇ ਦਿਓ। ਗੱਡੀ ਤੁਹਾਡੇ ਸਾਹਮਣੇ ਆ, ਆਪਣੇ ਆਪ ਨੂੰ ਅਰੈਸਟ ਕਰਾ ਲਓ। ਦੋ ਹੀ ਗੱਲਾਂ ਨੇ, ਚੁੱਪ ਕਰ ਬੈਠ ਜਾਓ ਆਰਾਮ ਨਾਲ।
ਮੋਟਰਸਾਈਕਲ ਬੱਚੇ ਵੀ ਆ ਗਏ।
ਪੀਸਫੁਲ। ਦੋ ਬੱਚੇ ਥੱਕ ਜ਼ਖਮੀ ਨੇ, ਉਹਨਾਂ ਨੂੰ ਟ੍ਰੀਟਮੈਂਟ ਕਰਾ ਰਹੇ ਆ, ਪਤਾ ਨਹੀਂ ਮਹਾਰਾਜ ਕਿਰਪਾ ਨਾਲ ਬਚੇ ਹੋਣ।
ਜੇ ਤੁਸੀਂ ਨਾ ਰੋਕੋ, ਲੰਘਣ ਦਿੰਦੇ ਆਪਾਂ ਡੀਸੀ ਪੱਤਰ ਨਹੀਂ ਦੇ ਸਕਦੇ।
ਕੋਈ ਗੱਲ ਨਹੀਂ। ਰੋਕਣ ਦਾ ਕੀ ਮਤਲਬ ਆ? ਚੱਲ ਵੀ 5 ਮਿੰਟ ਆ। ਤੁਸੀਂ ਤਾਂ ਜੱਜ ਬਣੇ, ਤੁਸੀਂ ਤਾਂ ਹਾਈ ਕੋਰਟ ਦੇ ਹੁਕਮਾਂ ਨੂੰ
ਨਹੀਂ, ਆਪਾਂ ਡੀਸੀ ਦੇ, ਆਪਣੇ ਡੀਸੀ ਨੂੰ
ਚਲੋ ਜੀ, ਬਾਰੀ ਖੋਲੋ, ਬਾਰੀ ਖੋਲੋ ਜੀ। ਚਲੋ ਜੀ, ਜੋ ਗ੍ਰਿਫਤਾਰੀ।
ਲਾਠੀ ਚਾਰਜ ਕਰ ਦਿਓ ਜੀ।
ਉੱਥੇ ਵੜ ਤੂੰ ਜਾ ਕੇ ਭੈਣ।
ਐਸਪੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਸਪੀ ਦਾ ਰਹਿ ਕੱਖ ਨਾ।
ਮਾਨਯੋਗ ਕਮਿਸ਼ਨਰ ਸਾਹਿਬ, 2-3 ਦਿਨ ਹੋ ਗਏ ਰਿਕੁਐਸਟ ਕਿ ਜਿਹੜਾ ਹਾਈ ਕੋਰਟ ਦੇ ਹੁਕਮ ਆ, ਅਸੀਂ ਸਾਨੂੰ ਪਾਲਣਾ ਕਰਾਉਣੀ ਜ਼ਰੂਰੀ ਆ ਜੋ ਹਾਈ ਕੋਰਟ ਦੇ। ਇਹ ਕਹਿੰਦੇ ਆ ਕਿ ਹਾਈ ਕੋਰਟ ਦੇ ਹੁਕਮ ਦੀ ਤੁਸੀਂ ਕਿਉਂ ਕਰਾਉਂਦੇ?
ਕਣਕਾਂ ਦੇ ਮਾਮਲੇ ਦੀ ਗੱਲ ਕੀਤੀ ਜਾ
ਮੁਆਵਜ਼ੇ ਨਹੀਂ ਤੇ ਬਹਾਨੇਬਾਜ਼ੀ, ਬਹਾਨੇਬਾਜ਼ੀ ਸਿਰ ਦਾ। ਤੁਸੀਂ ਉਹ ਬੈਂਕ ਦੇ ਪਹਿਲਾਂ ਸੀ ਲੱਗੇ ਸੀ, ਉਹਦੇ ਕਰਕੇ ਅਸੀਂ 3 ਦਿਨ ਕੱਲ੍ਹ ਬੈਂਕ ਆਏ ਸੀ, ਬਸ ਬਹਿ ਕੇ ਉਹਨਾਂ ਨਾਲ ਗੱਲ ਕਰ ਲਈ, ਲੇਕਿਨ ਇਹਨਾਂ ਨੂੰ ਅਸੀਂ ਕਾਲ ਕਰਦੇ ਹਾਂ, ਪ੍ਰਵਿੰਦਰ ਫੋਨ ਨਹੀਂ ਖੋਲ੍ਹਿਆ। ਇਹਦੇ ਚ ਮੁੰਡਾ ਉਹਨੂੰ ਕਾਲ ਕੀਤੀ, ਰਿਕੁਐਸਟ ਕੀਤੀ ਕਿ ਮੇਰੇ ਨਾਲ ਸਵਾਲ, ਲੇਕਿਨ ਇਹਨੇ ਇੱਕ ਨਹੀਂ ਸੁਣੀ। ਔਰ ਕਮਿਸ਼ਨਰ ਸਾਹਿਬ ਨੇ ਬੜੀ ਡੇਟ ਹੈ, ਉਹਨਾਂ ਨੇ ਵੇਖੋ ਨਾ ਕਿੱਡਾ ਨਿਆਣਿਆਂ ਤੇ ਮੋਟਰਸਾਈਕਲ ਚਾੜ੍ਹ ਦਿੱਤਾ ਜੀ।
ਟਰਾਲੀ ਨੂੰ ਡਾਂਗਾਂ ਮਾਰ ਮਾਰ ਕੇ ਬੰਦੇ ਸਰ ਫੱਟੜ ਕਰਤੇ। ਮੇਰੇ
ਕਿੰਨੇ ਜ਼ਖਮੀ ਹੋਏ ਆ?
ਬਹੁਤ ਜ਼ਿਆਦਾ ਜ਼ਖਮੀ, ਥੋੜੇ ਨਹੀਂ ਹੋਏ।
ਕਿੱਥੇ ਕਿੱਥੇ ਲੱਗੀ ਤੁਹਾਨੂੰ?
ਮੈਨੂੰ ਪੰਜ ਚਾਰ ਹੈਗੀਆਂ ਇੱਥੇ ਡੌਲੇ ਦੇ ਥੱਲੇ, ਤਿੰਨ ਚਾਰ ਪੰਜ ਸੱਤ ਡਾਂਗਾਂ ਮੈਨੂੰ ਉਸ ਤਰ੍ਹਾਂ ਵੱਜੀਆਂ, ਇੱਕ ਸਿੱਧੀ ਮਸੇ ਮਾਰੀ ਆ।
ਕਿਹਨਾਂ ਵੱਲੋਂ ਮਾਰਿਆ ਗਿਆ ਤੁਹਾਨੂੰ?
ਪੁਲਿਸ ਨੇ ਮਾਰਿਆ ਜੀ।
ਕੀ ਲੱਗ ਰਿਹਾ, ਕਿਉਂ ਮਾਰਿਆ ਗਿਆ ਤੁਹਾਨੂੰ, ਕੀ ਲੱਗਦਾ?
ਖਲੋਤੀ ਟਰਾਲੀ ਘੇਰ, ਖਲੋਤੀ ਟਰਾਲੀ ਨੇ ਕੁੱਟਿਆ ਖਲੋਤੀ 'ਚ।
ਲੋਕਾਂ ਦੇ ਉੱਤੇ ਟਰਾਲੀ ਵੀ ਚੜੀ ਹੈ ਜੀ?
ਕੋਈ ਨਹੀਂ ਟਰਾਲੀ ਜਹਾਨ ਨਾਲ ਤਾਂ ਖਲੋਤੀ 'ਚ ਕੁੱਟਿਆ ਜੀ। ਹੁਣ ਸਾਨੂੰ ਤਾਂ ਪਤਾ ਨਹੀਂ ਸਾਰੀ ਸੰਦ ਸੀ।
ਪਬਲਿਕ ਨੂੰ ਸੱਟਾਂ ਲੱਗੀਆਂ, ਟਰਾਲੀਆਂ ਚੜ੍ਹਾਈਆਂ।
ਬਹੁਤ ਜ਼ਿਆਦਾ ਬੰਦੇ ਕੁੱਟੇ ਹੋਰ ਵੀ।
ਬੱਚਿਆਂ ਦੇ ਉੱਪਰ ਟਰਾਲੀਆਂ ਚੜਾਈਆਂ?
ਕੋਈ ਕਿਸੇ ਦਿਨ ਜਿਹੜੀ ਅਸੀਂ ਨਹੀਂ ਵੇਖੀ, ਕੋਈ ਨਹੀਂ ਵੇਖੀ, ਕੋਈ ਨਹੀਂ ਵੇਖੀ ਕਿਸੇ ਦਿਨ ਜਿਹੜੀ ਖਲੋਤੀ ਟਰਾਲੀ ਕੁੱਟਿਆ।
ਕੀ ਨਾਮ
ਪੂਰਾ? ਨਰਿੰਦਰ ਸਿੰਘ ਮੇਰਾ ਨਾਮ ਹੈ।
ਕਿਹੜਾ ਪਿੰਡ, ਕਿਹੜਾ ਦੱਸਿਆ?
ਕੋਹਾਲੀ, ਕੋਹਾਲੀ, ਕੋਹਾਲੀ ਕੱਢਿਆ।
ਧਰਨਾ ਲਾਉਣ ਕਿੱਥੇ ਚੱਲੇ ਸੀ? ਧਰਨਾ ਲਾਉਣ?
ਧਰਨਾ ਲਾਉਣ ਕਿੱਥੇ ਚੱਲੇ ਸੀ? ਧਰਨਾ ਲਾਉਣ ਕਿੱਥੇ ਚੱਲੇ ਸੀ? ਧਰਨਾ ਕਿੱਥੇ ਲਾਉਣ ਚੱਲੇ ਸੀ?
ਹੁਣ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ। ਬੇਦੀ ਸਮਾਰਟ ਸੋਲਿਊਸ਼ਨ, ਮਲੇਰਕੋਟਲਾ ਰੋਡ, ਖੰਨਾ ਵਿਖੇ। ਆਧਾਰ ਕਾਰਡ ਵਿੱਚ ਘਰ ਦਾ ਪਤਾ, ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ। ਗੁੰਮ ਹੋਇਆ ਪੈਨ ਕਾਰਡ ਮੁੜ ਪ੍ਰਾਪਤ ਕਰਵਾਓ। ਗੁੰਮ ਹੋਇਆ ਸੀ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁੜ ਪ੍ਰਾਪਤ ਕਰਵਾਓ। ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਭਰੋਸੇ ਨਾਲ ਕਰਵਾਓ। ਸਾਰੀਆਂ ਸੇਵਾਵਾਂ ਸੌਖੀਆਂ, ਭਰੋਸੇਯੋਗ ਅਤੇ ਸਮੇਂ ਸਿਰ। ਅੱਜ ਹੀ ਸੰਪਰਕ ਕਰੋ। ਬੇਦੀ ਸਮਾਰਟ ਸੋਲਿਊਸ਼ਨ, ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ।